ਸਿਰਦੇਵ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਕਾਰਨ ਤੇ ਹੁਣ ਜੋ ਰਸਟ ਹੋਊਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਸੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਫੋਨ ਵਾਲੇ ਸੀਗੇ ਰਗਨਾਂਜੀ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਸ ਪਿੰਡ ਕਲੀਰਕ ਮਾਣਾ ਤੋਂ ਪਹੁੰਚ ਚੁੱਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ। ਸਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ ਮੰਜੇ ਦਾ ਵਾਣ ਸੜ ਗਿਆ। ਅੱਗੇ ਫਰਿਜ ਸੀਗੀ ਇੱਕ ਬੈੱਡ ਸੀਗਾ ਛੋਟਾ ਲੱਕੜ ਦਾ ਉਹ ਸੜ ਗਿਆ। ਸਾਰੇ ਅੰਦਰੋਂ ਸੜ ਦਿੱਤਾ। ਸਰ ਕੀ ਨਾਮ ਜੀ ਤੁਹਾਡਾ? ਹਾਂਜੀ ਜਗਜੀਤ ਸਿੰਘ। ਸਰਪੰਚ ਭੂਲੇ ਨਾਮ। ਸਰ ਕੀ ਘਟਨਾਕ੍ਰਮ ਜਿਹੜਾ ਅੱਜ ਹੋਇਆ? ਭਾਜੀ ਜੀ ਮੈਂ ਰਹੀਏ ਸੀਗਾ ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇਦਾਂ ਇੱਕ ਦੀਪ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਠੀਕ ਹੈ ਹਾਂਜੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਸ਼ੈਡ ਬੋਡੀ ਕਬਜ਼ੇ 'ਚ ਲੈ ਲਈ ਹੈ ਹੁਣ ਕਾਰਵਾਈ ਕਰਕੇ ਤੇ ਦੋਸ਼ੀ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਜੀ ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ ਨਹੀਂ ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ ਕਿਸੇ ਨੂੰ ਕੋਈ ਇਹ ਨਹੀਂ ਪਤਾ ਇਸ ਪਰਿਵਾਰ 'ਚ ਰਹਿੰਦਾ ਹੈ ਇਸ ਪਰਿਵਾਰ 'ਚ ਦੋਵੇਂ ਜੀ ਰਹਿੰਦੇ ਆ ਜੀ ਇਹਨਾਂ ਦੇ ਹੋ ਗਏ ਨੇ ਵਿਆਹ ਨੂੰ ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਹੋਣਗੇ ਜੀ 2.5 ਛੋਟਾ ਹੀ ਸਾਲ 2.5 ਸਾਲ ਹੋ ਗਿਆ 1.5 ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅਡਰ ਰਹਿਂਦਾ ਜੀ ਇੱਥੇ ਠੀਕ ਹੈ ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਬਾਕੀ ਪਰਿਵਾਰ ਇਹਦਾ ਬ੍ਰਦਰ ਹੈ ਜੀ ਉਹ ਪਿੰਡ ਦੇ ਵਿੱਚ ਰਹਿੰਦਾ ਪੁਰਾਣੇ ਘਰ ਚ ਹਾਂਜੀ ਤੇ ਹੁਣ ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ ਇਹ ਦਿਹਾੜੀ ਢੂੜੀ ਕਰਦਾ ਸੀਗਾ ਜੀ ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ ਆਮ ਉਹਦਾਂ ਦਿਹਾੜੀ ਢੂੜੀ ਵੀ ਕਰ ਲੈਂਦਾ ਸੀ ਉਹ ਕਰਨ ਨੂੰ ਪਤਾ ਲੱਗਾ ਵੀ ਕਿਉਂ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਜੋ ਰਸਤਾ ਹੋਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ ਪ੍ਰੈਗਨੈਂਸੀ ਇਹਨਾਂ ਦੇ ਨੇ ਕੋਈ ਬੱਚਾ ਨਹੀਂ ਨਹੀਂ ਪਹਿਲਾਂ ਨਹੀਂ ਬੱਚਾ ਕੋਈ ਨਦੀਕੀਆਂ ਤੋਂ ਜਾਂ ਫਿਰ ਆਣ ਗਵਾਂਡ ਤੋਂ ਕਦੀ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਨਹੀਂ ਕੋਈ ਇਹ ਚੀਜ਼ ਨਹੀਂ ਪਤਾ ਲੱਗੀ ਨਹੀਂ ਇਹ ਇਹ ਨਹੀਂ ਗੱਲ ਪਤਾ ਲੱਗੀ ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਮੁੱਖ ਜੀ ਤੱਕ ਪਤਾ ਨਹੀਂ ਜੀ ਇਹ ਨਹੀਂ ਲੱਗਾ ਜੀ ਬਹੁਤ ਮਾੜਾ ਹੋਇਆ ਜੀ ਬੜਾ ਮਾੜਾ ਬੜੀ ਨਾਈਸ ਕੁੜੀ ਸੀਗੀ ਬਹੁਤ ਵਧੀਆ ਅਸੀਂ ਇਹੋ ਕਹਿੰਨੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਹਨ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਹੈ ਜੀ ਤੇ ਬੜਾ ਜਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਕੇ ਉਹ ਪੌਣ ਦੇ ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਹੈ ਕਿ ਜੀ ਕੋਈ ਮੇਰੇ ਖਿਆਲ ਨਾਲ 12 ਦੇ ਕਰੀਬ ਸਾਨੂੰ ਪਤਾ ਲੱਗਾ 12 ਵਜੇ ਦੇ ਹਾਂਜੀ ਤੇ ਉਸੇ ਵੇਲੇ ਮਰਲ 5-7 ਮਿੰਟ ਦੀ ਪ੍ਰਸ਼ਾਸਨ ਆ ਗਿਆ ਜੀ ਪੁੱਛ ਆ ਗਿਆ ਕੀ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲਟਕੀ ਨੂੰ ਲੈ ਕੇ ਜਿੰਨਾ ਸਾਰਾ ਯਾਦ ਚ ਤਲਾਬ ਮਿਲੀ ਸੀਗੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਮ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸਾੜ ਕੇ ਮਾਰ ਦਿੱਤਾ ਹੈਗਾ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਿਸ ਪਿੰਡ ਕਲੀਰਕ ਮਾਨਾ ਤੋਂ ਪਹੁੰਚ ਚੁੱਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਅਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਸੀ ਇਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾੜੀ ਹੈ ਜੀ ਠੀਕ ਹੈ ਤੇ ਕੀ ਕੰਮ ਕਰਦਾ ਹੈ ਇਹ ਮਿਹਨਤ ਦਾ ਕੰਮ ਕਰਦਾ ਮੇਤ ਨੂੰ ਜੀ ਠੀਕ ਹੈ ਸਿਰਫ ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿ ਸਾਰਾ ਕਾਰਨ ਜੀ ਇਨਵੈਸਟੀਗੇਸ਼ਨ ਪੁੱਜੇ ਆ ਜਿਉਂ-ਜਿਉਂ ਗਾਂ ਚੱਲਦੀ ਆ ਫਿਰ ਕਲੀਅਰ ਹੋ ਜੂ ਠੀਕ ਆ ਤਾਂ ਕਿੰਨਾ ਕ ਸਾਮਾਨ ਕੀ ਛੜਿਆ ਅੰਦਰੋਂ ਸਾਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ ਮੰਜੇ ਦਾ ਬਾਣ ਛੜ ਗਿਆ ਅੱਗੇ ਫਰਿਜ ਸੀਗੀ ਇੱਕ ਬੈੱਡ ਸੀਗਾ ਛੋਟਾ ਲੱਕੜ ਦਾ ਉਹ ਛੜ ਗਿਆ ਉਹ ਸਾਰਾ ਅੰਦਰੋਂ ਛੜ ਗਿਆ ਹਾਂ ਇਹ ਸਾਮਾਨ ਛੜ ਗਿਆ ਛੜ ਗਿਆ ਛੜ ਗਿਆ ਔਰ ਜਿਹੜੇ ਪਰਿਵਾਰਕ ਮੈਂਬਰ ਹੈ ਕਿ ਕਿੰਨਾ ਕ ਚਿਰ ਹੋ ਗਿਆ ਇਹਨੂੰ ਲੜਕੀ ਦੇ ਵਿਆਹ ਨੂੰ ਇਹਨੂੰ 2.5 ਸਾਲ ਹੋਏ ਜੀ ਵਿਆਹ ਨੂੰ ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਉਹਦੀ ਮਾਂ ਦੇ ਦੱਸਣ ਮੁਤਾਬਕ ਇਹ ਪ੍ਰੈਗਨੈਂਟ ਸੀ ਦੋ ਬੱਚੇ ਕਹੀ ਜਾ ਰਹੇ ਟਵਿਨ ਸੀ ਇਹ ਅੰਦਰ ਉਹ ਪੈਦਾ ਹੋਣਗੇ ਇਹ ਇਹ ਪੋਸਮਾਰਟਮ ਤੋਂ ਬਾਅਦਾਂ ਕਲੀਅਰ ਹੋਊਗਾ ਜੀ ਇਹ ਤੋਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ ਠੀਕ ਹੈ ਫਿਲਹਾਲ ਸਿਰ ਹੁਣ ਤੱਕ ਕੋਈ ਫਾਸਟ ਇਨਫੋਰਮੇਸ਼ਨ ਨਹੀਂ ਪਤਾ ਲੱਗਾ ਕਿ ਕੀ ਕਾਰਨ ਹੈ ਇਹਦਾ ਇਸ ਲੇਡੀ ਨੂੰ ਫੜਨ ਦਾ ਕਾਰਨ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤੀ ਨੇ ਇਹਨੂੰ ਕਿਉਂ ਸੜ ਕੇ ਮਾਰਿਆ ਠੀਕ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਗ੍ਰਿਫਤਾਰ ਕਰ ਲਿਆ ਜਾਓ ਠੀਕ ਹੈ ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਹੈਗਾ ਲੜਕੀ ਦੀ ਮਾਤਾ ਆਈ ਹੈ ਪਿੰਕ ਜੋਤੀ ਠੀਕ ਹੈ ਪਤਨੀ ਵੀਰ ਸਿੰਘ ਜਾਂਚ ਕੀਤੀ ਜਾ ਰਹੀ ਸਰ ਜਾਂਚ ਕੀਤੀ ਜਾ ਰਹੀ